Bhagwant Mann ਹੋਰੀ ਆਪ ਨਹੀਂ ਚਾਹੁੰਦੇ ਕੇਜਰੀਵਾਲ ਸਾਹਿਬ ਬਾਹਰ ਆਉਣ। ਮੈਂ ਪਹਿਲੇ ਦਿਨ ਤੋਂ ਕਹਿਣਾ ਕਿ Bhagwant Mann ਭਾਜਪਾ ਦਾ ਟਾਊਟ ਆ।
Bikram Majithia ਨੇ ਇੱਕ ਵਾਰ ਫਿਰ ਮੁੱਖ ਮੰਤਰੀ Bhagwant Mann ਨੂੰ ਘੇਰਿਆ ਹੈ। ਖਾਸ ਕਰ ਮਜੀਠੀਆ ਨੇ ਨੌਜਵਾਨਾਂ ਤੇ ਲਾਏ ਐਨਐਸਏ ਨੂੰ ਲੈ ਕੇ ਸੀਐਮ ਮਾਨ ਨੂੰ ਕੋਸਿਆ ਹੈ। ਇਸ ਤੋਂ ਇਲਾਵਾ ਉਹਨਾਂ ਸੀਐਮ ਮਾਨ ਦੇ ਸਿਆਸੀ ਭਵਿੱਖ ਤੇ ਵੀ ਸਵਾਲ ਚੁੱਕੇ।
Bhagwant Mann ਹੋਰੀ ਆਪ ਨਹੀਂ ਚਾਹੁੰਦੇ ਕੇਜਰੀਵਾਲ ਸਾਹਿਬ ਬਾਹਰ ਆਉਣ, ਔਰ ਇਹ ਸਪਸ਼ਟ ਹੈ। ਮੈਂ ਪਹਿਲੇ ਦਿਨ ਤੋਂ ਕਹਿਣਾ ਕਿ Bhagwant Mann ਭਾਜਪਾ ਦਾ ਟਾਊਟ ਆ, ਭਾਜਪਾ ਨਾਲ ਰਲ ਕੇ ਖੇਡਦਾ, ਔਰ Punjab 'ਚ ਵੀ ਪਾਰਟੀ ਦੋ ਫਾੜ ਹੋਊਗੀ। ਆ ਪਾਰਲੀਮੈਂਟ ਦੀ ਇਲੈਕਸ਼ਨ ਬਾਅਦ ਜੇ ਆਪ ਬਚ ਗਈ ਤੇ ਕੁਲਤਾਰ ਸਿੰਘ ਸੰਧਵਾਂ ਨਵੇਂ ਮੁੱਖ ਮੰਤਰੀ ਹੋਣਗੇ। ਜੇ ਆਪ ਨਾ ਬਚੀ ਤੇ ਜਿਵੇਂ ਅਰੁੰਗਾ ਲੰਗੂ ਜਿਹੜਾ ਪੱਚੀ ਕਰੋੜ ਦਾ ਜਿਹੜਾ ਦਾਅਵਾ ਕਰਦਾ ਹੈ ਕਿ ਮੈਨੂੰ ਅੱਜ ਜਿਹੜਾ ਸ਼ਿਕਾਇਤ ਕਰਤਾ ਸੀ, ਅੱਜ ਕਿੱਧਰ ਗਿਆ? ਜਿਨ੍ਹਾਂ ਦੇ ਖਿਲਾਫ ਸ਼ਿਕਾਇਤ ਕੀਤੀ ਸੀ ਉਹ ਸ਼ਿਕਾਇਤ ਕਰਤਾ ਹੀ ਉੱਡ ਗਿਆ ਅੱਜ। ਉਹ ਜਿਹਾ ਹਾਲ Bhagwant Mann ਦਾ ਹੋਣਾ। ਇਸ ਲਈ ਕੀ ਇਹ ਚਾਹੁੰਦੇ ਆ ਕਿ ਅਰਵਿੰਦ ਕੇਜਰੀਵਾਲ ਸਾਹਿਬ ਬਾਹਰ ਆਉਣ? Bhagwant Mann ਹੋਰੀ ਨਹੀਂ ਚਾਹੁੰਦੇ। ਔਰ ਮੈਂ ਦੂਜੀ ਗੱਲ ਇਸ ਲਈ ਵੀ ਕਹਿਣਾ ਆ, ਹੁਣੇ ਅਸਾਮ ਗਏ ਆ Bhagwant Mann ਜੀ, ਠੀਕ ਹੈ ਜੀ, ਡਿਬਰੂਗੜ੍ਹ ਦਾ ਜਾ ਆਉਂਦੇ। ਭਾਜਪਾ ਨਾਲ ਰਲ ਕੇ ਤਾਂ ਤੁਸੀਂ ਡਿਬਰੂਗੜ੍ਹ ਜੇਲ੍ਹ ਬਣਾਈ, ਐਨਐਸਏ ਲਵਾਈ, ਉਹਦੇ 'ਚ ਵਾਧਾ ਕੀਤਾ। ਸਟੇਟ ਤੇ ਸੈਂਟਰ ਦੀ ਸਲਾਹ ਤੋਂ ਬਾਅਦ ਤਾਂ ਉਹ ਜੇਲ੍ਹ ਬਣ ਹੀ ਨਹੀਂ ਸਕਦੀ ਸੀ ਡਿਬਰੂਗੜ੍ਹ ਵਾਲੀ, ਤੁਸੀਂ ਕਿਉਂ ਨਾ ਛੁਡਾ ਕੇ ਆਏ? ਸੋ ਭਾਜਪਾ ਨਾਲ ਫਿਕਸਡ ਮੈਚ, ਚਾਹੇ ਉਹ ਪ੍ਰੀਤਪਾਲ ਦੇ ਮਸਲੇ 'ਚ ਸੀ ਜਿਹੜਾ ਕਿਸਾਨ ਸੀ, ਚਾਹੇ ਸ਼ੁਭਕਰਨ ਦੇ ਮਸਲੇ 'ਚ ਸੀ, ਚਾਹੇ ਹੋਰ ਮਸਲਿਆਂ 'ਚ, ਚਾਹੇ ਉਹ ਜਿਹੜੀਆਂ ਜੇਸੀਬੀ ਮਸ਼ੀਨਾਂ ਜਾ ਰਹੀਆਂ ਸੀਗੀਆਂ ਖਨੌਰੀ ਤੇ ਸ਼ੰਭੂ ਬਾਰਡਰ ਤੇ ਉਹਨਾਂ ਦੀ ਰੋਕਣ ਦੀ ਗੱਲ ਸੀ, ਇਹ ਬੜੇ ਚਿਰ ਦਾ ਹੀ ਫਿਕਸਡ ਮੈਚ ਚੱਲ ਰਿਹਾ ਔਰ ਇਹ ਫਿਕਸਡ ਮੈਚ ਹੌਲੀ ਹੌਲੀ ਲੋਕਾਂ ਦੇ ਸਾਹਮਣੇ ਆ।